ਧਰਤੀ ਦੇਸ਼ ਪੰਜਾਬ ਦੀਏ, ਤੈਨੂੰ ਸੀਸ ਝੁਕਾਵਾਂ, ਤੇਰੀ ਕੁੱਖੋਂ ਜਨਮ ਲਿਆ, ਇਸ ਗੱਲ ਦਾ ਸ਼ੁਕਰ ਮਨਾਵਾਂ। ਸੋ ਸਾਨੂੰ ਮਾਣ ਹੈ ਜੀ ਵੀ ਅਸੀਂ ਇਸ ਪੰਜਾਬ ਦੀ ਧਰਤੀ ਦੇ ਜਾਏ ਆ ਤੇ ਇਸ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਮਹਾਰਾਜ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ। ਅੱਜ ਇਹ ਜਿਹੜੇ ਦੋ ਲੁਟੇਰੇ, ਜਿਨ੍ਹਾਂ ਦਾ ਨਾਮ ਅੱਜ ਪੂਰੇ ਭਾਰਤ ਦੇ ਬੱਚੇ ਬੱਚੇ ਨੂੰ ਵੀ ਪਤਾ ਹੈ, ਅਡਾਨੀ ਤੇ ਅੰਬਾਨੀ, ਤੇ ਨਾਲ ਇਹਨਾਂ ਦੀ ਟੀਮ ਦੇ ਦੋ ਮੈਂਬਰ ਹੋਰ, ਬਦਕਿਸਮਤੀ ਨਾਲ ਸਾਡੇ ਪ੍ਰਧਾਨ ਮੰਤਰੀ ਤੇ ਸਾਡੇ ਗ੍ਰਹਿ ਮੰਤਰੀ। ਅੱਗੇ ਠੱਗ ਬਨਾਰਸ ਦੇ ਸੁਣੇ ਸੀ, ਹੁਣ ਇਹ ਚਾਰੇ ਗੁਜਰਾਤ ਦੇ ਆ। ਇਹਨਾਂ ਨੇ ਰਲ ਕੇ ਦੇਸ਼ ਦਾ ਤੇਲ, ਗੈਸ, ਕੈਮੀਕਲ, ਬਿਜਲੀ, ਟੈਲੀਕਾਮ ਇਨਫਰਾ ਸਭ ਕੁਝ ਵੇਚਤਾ। ਹੁਣ ਇਹਨਾਂ ਦੀ ਅੱਖ ਜਿਹੜੀ ਪੰਜਾਬ ਤੇ ਹਰਿਆਣੇ ਦੀ ਉਪਜਾਊ ਜ਼ਮੀਨ ਹੈ, ਉਹਦੇ ਤੇ ਹੈ। ਇਹਨਾਂ ਤੋਂ ਪਹਿਲਾਂ ਵੀ ਇਹ ਭੁਲੇਖਾ ਬਹੁਤ ਤਾਕਤਾਂ ਨੇ ਪਾ ਲਿਆ, ਪਰ ਉਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਏ, ਕਾਮਯਾਬ ਇਹਨਾਂ ਦੇ ਵੀ ਨਹੀਂ ਹੋਣੇ। ਉਹ ਕਹਿੰਦੇ ਆ ਨਾ ਵੀ ਅੱਤ ਤੇ ਖੁਦਾ ਦਾ ਵੈਰ ਹੁੰਦਾ। ਜਦੋਂ ਵੀ ਇਹ ਦਿੱਲੀ ਦੀ ਗੱਦੀ ਤੇ ਬਹਿ ਕੇ ਕਿਸੇ ਨੇ ਜ਼ੁਲਮਾਂ ਦੀ, ਹੰਕਾਰਾਂ ਦੀ ਅੱਤ ਕੀਤੀ ਹੈ, ਤਾਂ ਰੱਬ ਨੇ ਉਹਦਾ ਜਿਹੜਾ ਵਾਹ ਏ ਜਾਂ ਉਹਦਾ ਪੇਚਾ ਪੰਜਾਬ ਨਾਲ ਪਵਾਤਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਕੌਮ ਵੱਸਦੀ ਹੈ, ਉਹਨੇ ਜਨਮ ਇਹ ਹੰਕਾਰੀਆਂ ਤੇ ਜ਼ਾਲਮਾਂ ਨੂੰ ਨੱਥ ਪਾਉਣ ਲਈ ਲਿਆ। ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਇਹ ਅਡਾਨੀ ਹੈ, ਇਹਦਾ ਮੋਗੇ ਸਾਈਡ ਸੈਲੋ ਹੈ, ਜਿਹਨੂੰ ਗੋਦਾਮ ਕਹਿੰਦੇ ਆ। ਉਹ 'ਚ 30 ਤੋਂ 35 ਲੱਖ ਬੋਰੀ ਕਣਕ ਦੀ ਸਟੋਰ ਕਰਦਾ ਹਰੇਕ ਸਾਲ, ਬਾਅਦ ਚੋਂ ਮਹਿੰਗੇ ਭਾਅ ਤੇ ਵੇਚਦਾ। ਇਹਨੂੰ ਚੈਲੰਜ ਅੱਜ ਪੰਜਾਬ ਦੀ ਨੌਜਵਾਨੀ ਕਹਿੰਦੀ ਉਹ ਵੀ ਆ 3 ਮਹੀਨਿਆਂ ਨੂੰ ਆਈ ਕਣਕ, ਤੂੰ 30-35 ਲੱਖ ਬੋਰੀ ਤਾਂ ਬਹੁਤ ਦੂਰ ਦੀ ਗੱਲ ਹੈ, ਤੂੰ 30-35 ਬੋਰੀਆਂ ਪਾ ਕੇ ਦਿਖਾਈਂ।
ਸਤਿ ਸ੍ਰੀ ਅਕਾਲ।
ਤੁਹਾਨੂੰ ਰੋਕਾਂਗੇ। ਤੁਹਾਡੇ ਕੋਲ ਪੈਸਾ ਬਹੁਤ ਹੈ, ਸਾਡੇ 'ਚ ਜ਼ੋਰ ਬਹੁਤ ਹੈ।
ਸਤਿ ਸ੍ਰੀ ਅਕਾਲ।
ਤੁਹਾਡੇ ਕੋਲ ਤਾਕਤ ਹੈ ਸਰਕਾਰਾਂ ਦੀ, ਸਾਡੇ ਕੋਲ ਤਾਕਤ ਹੈ ਸਾਡੇ ਏਕੇ ਦੀ। ਤੁਹਾਡੇ 'ਚ ਹੰਕਾਰ ਹੈ, ਸਾਡੇ 'ਚ ਹੌਸਲਾ ਹੈ। ਤੁਸੀਂ ਬੁਜ਼ਦਿਲ ਹੋ, ਚੋਰ ਦਰਵਾਜ਼ੇ 'ਚ ਹੀ ਆਉਂਦੇ ਹੋ। ਅਸੀਂ ਦਲੇਰ ਹੈ, ਦੱਸ ਕੇ ਆਏ ਆ, ਬੈਠੇ ਆ।
ਤੁਹਾਡਾ ਤਾਂਘਾ ਸਾਤੋਂ ਹੀ ਹੋਣਾ ਸੀ ਔਰ ਸਾਨੂੰ ਮਾਣ ਹੈ ਵੀ ਅੱਜ ਸਾਡੇ ਪੰਜਾਬ ਦੇ ਇਤਿਹਾਸ 'ਚ ਇੱਕ ਪੰਨਾ ਹੋਰ ਜੁੜ ਗਿਆ। ਸਤਿ ਸ੍ਰੀ ਅਕਾਲ। ਕਹਿੰਦੇ ਆ ਵੀ ਮੋਦੀ ਸਾਹਿਬ ਕਹਿੰਦੇ ਆ ਵੀ ਜੇ ਕਾਨੂੰਨ ਵਾਪਸ ਲੈ ਲਏ, ਨੱਕ ਨਹੀਂ ਰਹਿੰਦੀ ਮੇਰੀ। ਉਹ ਸਾਨੂੰ 3 ਮਹੀਨੇ ਹੋ ਗਏ ਤੇਰੇ ਪੁਤਲੇ ਫੂਕਦਿਆਂ ਨੂੰ, ਰੋਜ਼ ਤੈਨੂੰ ਲਾਹਣਤਾਂ ਪਾਉਂਦੇ ਆ। ਜੇ ਤੇਰਾ ਨੱਕ ਏਕਣ ਤਿੱਖਾ ਹੁੰਦਾ ਤਾਂ ਚੁੰਝ ਬਣਾ ਕੇ ਛੱਡਾਂਗੇ ਪੂਰੀ, ਤਲਵਾਰ ਬਣਾ ਦਾਂਗੇ ਜੇ ਤੇਰਾ ਨੱਕ ਇੰਨੀਆਂ ਲਾਹਣਤਾਂ ਲੈ ਕੇ ਤਿੱਖਾ ਹੁੰਦਾ।
ਸਤਿ ਸ੍ਰੀ ਅਕਾਲ।
ਮੋਦੀ ਨੂੰ ਇੱਕ ਬਹੁਤ ਵੱਡਾ ਵਹਿਮ ਹੋਰ ਵੀ ਹੈ ਵੀ ਮੇਰਾ ਇਤਿਹਾਸ ਬਣੂਗਾ ਵੀ ਕੋਈ ਪ੍ਰਧਾਨ ਮੰਤਰੀ ਆਇਆ ਸੀ ਵੀ ਉਹਨੇ ਜੋ ਫੈਸਲੇ ਲਏ ਲਾਗੂ ਕੀਤੇ ਆ। ਤੇਰਾ ਭੁਲੇਖਾ, ਤੈਨੂੰ ਕੀ ਲੱਗਦਾ ਵੀ ਤੈਨੂੰ ਜਵਾਕ ਕਿਤਾਬਾਂ 'ਚੋਂ ਪੜ੍ਹਨਗੇ? ਉਹ ਤੇਰੀ ਤਾਂ ਕਿਸੇ ਜਿਹੜੇ ਅਖਬਾਰ ਤੇ ਫੋਟੋ ਹੋਊ, ਕਿਸੇ ਜਵਾਕ ਨੇ ਜਿਲਦ ਨਹੀਂ ਚਾੜ੍ਹਨੀ ਆਪਣੀ ਕਾਪੀ ਤੇ। ਤੂੰ ਇਤਿਹਾਸ ਬਣਨ ਨੂੰ ਫਿਰਦਾ। ਔਰ ਕਿਹੜਾ ਇਤਿਹਾਸਕਾਰ, ਖੜ੍ਹ ਜਾ ਭਰਾ ਨੂੰ, ਖੜ੍ਹ ਜਾ।
ਨਹੀਂ, ਨਹੀਂ, ਐ ਨਹੀਂ।
ਜੇ ਬਾਈ ਜੀ, ਹੁਣ 1 ਮਿੰਟ ਰਹਿੰਦਾ।
ਜਿਹੜਾ ਟਾਈਮ ਦਿੱਤਾ ਉਸ ਤੋਂ ਬਾਅਦ।
ਜਿਹੜਾ ਇਤਿਹਾਸ, ਬੋਲ ਲੈਣ ਦੇ ਬਾਈ, ਕੋਈ ਗੱਲ ਨਹੀਂ, 2 ਮਿੰਟ। ਜਿਹੜਾ ਇਤਿਹਾਸਕਾਰ ਕੋਈ ਐਡਾ ਵਿਹਲਾ ਨਹੀਂ ਹੈ ਵੀ ਜਿਹੜਾ ਤੇਰਾ ਠੱਗ ਦਾ ਇਤਿਹਾਸ ਲਿਖੇ। ਇਤਿਹਾਸ ਬਣਦੇ ਆ ਆਹ ਕੌਮਾਂ ਦੇ, ਜਿਹੜੀਆਂ ਹੱਕਾਂ ਖਾਤਰ, ਅਣਖਾਂ ਖਾਤਰ ਬੈਠੀਆਂ ਨੇ ਔਰ ਲੜਦੀਆਂ ਨੇ। ਬਾਈ ਜੀ ਦਾ ਇਸ਼ਾਰਾ ਹੋਇਆ, ਸਟੇਜ ਦੀ ਮਰਿਆਦਾ ਮੰਨਣੀ ਪੈਣੀ ਹੈ। ਚਾਰ ਸਤਰਾਂ ਲਿਖੀਆਂ, ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਪਾਣੀ ਦੀਆਂ ਬੁਛਾੜਾਂ ਜਿਨ੍ਹਾਂ ਹਿੱਕਾਂ ਲਾ ਕੇ ਰੋਕੀਆਂ, ਇਹ ਉਹੀ ਨੇ ਕਿਸਾਨ ਜੀਹਤੋਂ ਭਾਲਦੀਆਂ ਰੋਟੀਆਂ। ਹੱਕਾਂ ਲਈ ਅੰਨਦਾਤਾ ਸੜਕਾਂ ਤੇ ਵਹਿ ਗਿਆ, ਤੇਰਾ ਮੀਡੀਆ ਵਿਕਾਊ ਜਿਹਨੂੰ ਅੱਤਵਾਦੀ ਕਹਿ ਗਿਆ। ਸਾਨੂੰ ਤੂੰ ਹਰਾਉਣ ਲਈ ਫੇਰ ਘੇਰਾ ਪਾਇਆ ਏ, ਪੋਹ ਦੀਏ ਠੰਡੇ ਸਾਨੂੰ ਫੇਰ ਅਜਮਾਇਆ ਏ। ਠੰਡੇ ਤੈਨੂੰ ਐ ਭੁਲੇਖਾ ਜਾਏਂਗੀ ਤੂੰ ਜਿੱਤ ਨੀ, ਤੈਨੂੰ ਐ ਭੁਲੇਖਾ ਐਤਕੀਂ ਜਾਏਂਗੀ ਤੂੰ ਜਿੱਤ ਨੀ, ਪਰ ਤੇ ਫੇਰ ਤੇਰੇ ਮੂਹਰੇ ਨੇ ਗੋਬਿੰਦ ਦੇ ਹੀ ਪੁੱਤ ਨੀ, ਫੇਰ ਤੇਰੇ ਮੂਹਰੇ ਬਾਜਾਂ ਵਾਲੇ ਦੇ ਹੀ ਪੁੱਤ ਨੀ।
ਸਤਿ ਸ੍ਰੀ ਅਕਾਲ।
ਸੋ ਬਜ਼ੁਰਗੋ, ਸਲਾਮ ਹੈ ਤੁਹਾਨੂੰ, ਤੁਹਾਡੇ ਜਜ਼ਬੇ ਨੂੰ। ਔਰ ਨੌਜਵਾਨ ਪੰਜਾਬ ਦਾ ਸਾਰਾ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੈ। ਜਿੱਥੇ ਕਹੇਂਗੇ ਉਹ, ਜਦ ਕਹੇਂਗੇ ਉਹ ਅੜ ਜਾਂਗੇ। ਔਰ ਲਾਸਟ ਦੇ ਵਿੱਚ ਜਿਹੜੀ ਇਸ ਅੰਦੋਲਨ 'ਚ ਰੂਹਾਂ ਸਾਤੋਂ ਵਿਛੜ ਗਈਆਂ ਨੇ, ਸੱਚੇ ਪਾਤਸ਼ਾਹ ਨੂੰ ਬੇਨਤੀ ਕਰਦੇ ਕਿ ਆਪਣੇ ਚਰਨਾਂ ਦੇ ਵਿੱਚ ਉਹਨਾਂ ਨੂੰ ਨਿਵਾਸ ਬਖਸ਼ਣ। ਤੇ ਤੁਹਾਡੇ ਨਾਲ ਜੀ ਹੁਣ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਦਾ ਖਾਲਸਾ ਜੀ, ਵਾਹਿਗੁਰੂ ਜੀ ਦੀ ਫਤਿਹ।